ਹਾਂਜੀ, ਸਤਿ ਕਿੱਦਾਂ ਸਾਰੇ ਠੀਕ ਹੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਗਾਇਸ, ਮੈਂ ਬਾਹਰ ਚੱਲੀ ਦੇ।
ਤੇ ਅੱਜ ਜੀ ਮਹਾਰਾਜ ਦੀ ਕਿਰਪਾ ਦੇ ਨਾਲ
ਮੈਂ ਨਹੀਂ।
ਪੰਜਵੀਂ ਯਾਰ।
ਸਾਡਾ ਟੂਰ, ਪਹਿਲਾ ਟੂਰ ਸਾਡਾ ਮਹਾਰਾਜ ਦੀ ਕਿਰਪਾ ਦੇ ਨਾਲ।
ਸਿੰਗਾਪੁਰ।
ਚਲੋ, ਪਹਿਲਾਂ ਸਿੰਗਾਪੁਰ, ਫਿਰ ਕੀਰਤਨ ਟੂਰ, ਫਿਰ ਪਹਿਲਾਂ ਸਿੰਗਾਪੁਰ ਤੇ ਫਿਰ ਆਪਣਾ ਮਨੀਲਾ ਦਾ ਟੂਰ ਆ। ਦਸ ਦਿਨਾਂ ਦਾ ਟੂਰ ਆ ਤੇ ਗੁਰੂ ਨੇ ਕਿਰਪਾ ਕੀਤੀ, ਨਾਲੇ ਫਿਰ ਅਹ, ਦਰਸ਼ਨ ਕਰਕੇ ਆਵਾਂਗੇ ਤੇ ਨਾਲੇ ਫਿਰ ਸੰਗਤਾਂ ਦੇ ਤੇ ਨਾਲੇ ਕੀਰਤਨ ਸੇਵਾ। ਗੁਰੂ ਕਿਰਪਾ ਕਰੇ।
ਸਾਨੂੰ ਦਸ ਦਿਨ ਵੀ ਮਹੀਨੇ ਵਰਗੇ ਲੱਗਣੇ।
ਵਾਹਿਗੁਰੂ ਦੀ ਮਿਹਰ ਕਿਰਪਾ ਕਰੇ ਸੱਚੇ ਪਾਤਸ਼ਾਹ, ਯਾਤਰਾ ਸਫਲ ਸਫਲ ਹੋਵੇ, ਚੜ੍ਹਦੀ ਕਲਾ ਵਾਲੀ ਹੋਵੇ ਤੇ ਗੁਰੂ ਸਾਹਿਬ ਕਿਰਪਾ ਕਰੇ। ਚਲੋ, ਆਪਾਂ ਫੇਰ ਇੱਦਾਂ ਅਹ, ਤੁਹਾਡੇ ਨਾਲ ਸਾਂਝ ਪਾਉਂਦੇ ਰਵਾਂਗੇ ਤੇ ਨਾਲ ਨਾਲ ਚੱਲਦੇ ਚੱਲਦੇ। ਲਓ ਜੀ, ਅੱਜ ਆਪ ਚੱਲ ਪਏ ਆਪਾਂ, ਗੱਡੀ ਆ ਗਈ ਹੈ ਤੇ ਸਮਾਨ ਰੱਖ ਰਹੇ ਆ। ਲਓ ਜੀ, ਜਰਨੀ ਸ਼ੁਰੂ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ। ਤੇ ਹੈਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਆਪਾਂ ਆਏ ਸੀ ਇੱਥੇ ਜਲੰਧਰ ਪਹੁੰਚ ਗਏ ਤੇ ਜਲੰਧਰੋਂ ਫੇਰ ਆਪਾਂ ਜਲੰਧਰੋਂ ਹੁਣ ਉੱਥੇ ਥੋੜ੍ਹਾ ਜਿਹਾ ਕੰਮ ਸੀ, ਨਾਲ ਕਾਗਜ਼ ਜਿਹੇ ਫੜਨੇ ਸੀ ਤੇ ਕਾਗਜ਼ ਲੈ ਕੇ ਫਿਰ ਹੁਣ ਆਪਾਂ ਚੱਲ ਪਣਾ, ਫਿਰ ਦਿੱਲੀ ਕੂਚ ਕਰ ਲੈਣੀ ਕਿਰਪਾ ਨਾਲ। ਹਾਂਜੀ, ਲਓ ਜੀ, ਆਪਾਂ ਭਲਵਾਨ ਦੇ ਢਾਬੇ 'ਚ ਆ ਗਏ ਤੇ ਇੱਥੇ ਜਿਹੜਾ ਭਲਵਾਨ ਦਾ ਢਾਬਾ ਜਿਹੜਾ ਨਾ ਤੇ ਬਹੁਤ ਫੇਮਸ ਆ ਤੇ ਬਹੁਤ ਜ਼ਿਆਦਾ ਮਤਲਬ ਕਿ ਅਹ, ਲੋਕ ਆਣ ਕੇ ਇੱਥੇ ਖੜਦੇ ਆ ਜਦੋਂ ਬਾਹਰ ਨੂੰ ਜਾਂਦੇ ਆ। ਤੇ ਆਪਾਂ ਵੀ ਅੱਜ ਇੱਥੇ ਭਲਵਾਨ ਦੇ ਢਾਬੇ ਤੇ ਪਹੁੰਚ ਗਏ ਆ। ਰਸਤੇ ਦੇ ਟਾਈਮ ਹੋ ਗਿਆ ਵਾ ਸਾਢੇ ਤਿੰਨ ਹੋ ਚਲੇ, ਸਵਾ ਤਿੰਨ ਹੋਏ ਆ ਤੇ ਹਾਂ, ਤਿੰਨ ਇੱਕੀ ਹੋ ਗਏ ਤੇ ਹੁਣ ਖੜੇ ਆ ਆਪਾਂ। ਇੱਥੋਂ ਫਿਰ ਜਲ ਪਾਣੀ ਛਕ ਕੇ ਫਿਰ ਗਾਂਹ ਤੁਰਾਂਗੇ ਆਪਾਂ। ਪਹੁੰਚ ਗਏ ਅੰਦਰ, ਏਅਰਪੋਰਟ ਅੰਦਰ। ਦੇਖੋ, ਤੇ ਅੰਦਰ ਇਮੀਗ੍ਰੇਸ਼ਨ ਵਾਸਤੇ ਤੇ ਥੋੜ੍ਹੇ ਚਿਰ 'ਚ ਸ਼ਾਇਦ ਇਮੀਗ੍ਰੇਸ਼ਨ ਹੋਊਗੀ। ਬਾਕੀ ਇਹ ਆ ਵੀ ਬਾਹਰ ਠੰਡ ਆ, ਅੰਦਰ ਨਿੱਘਾ ਬੜਾ, ਬਹੁਤ ਨਿੱਘਾ। ਕੈਮਰਾ ਘੁਮਾ ਕੇ ਦੇਖੋ ਅੰਦਰ ਦਾ ਨਜ਼ਾਰਾ, ਇਹ ਦਿੱਲੀ ਏਅਰਪੋਰਟ।
ਹਾਂ ਨਜ਼ਾਰਾ ਦੇਖੋ। ਆਪਾਂ ਹੁਣ ਥੋੜਾ ਥੋੜਾ ਅੱਗੇ ਤੁਰੇ ਜਾਣਾ ਵਾ। ਲਓ ਜੀ, ਇਹ ਆ ਆਪਾਂ ਚੀਜ਼ ਕੋਈ ਸਮਾਨ ਖਰੀਦਣਾ ਜਿੱਦਾਂ ਉਹ ਤੇ ਅੰਦਰ ਦੂਜੇ ਆਪਣੇ ਦੂਜੇ ਤੇ ਇਹ ਅੰਦਰ ਏਅਰਪੋਰਟ ਤੇ ਤੇ ਅੰਦਰ ਐਂਟਰੀ ਕਰ ਗਈ ਸਾਡੀ। ਹੁਣ ਇਮੀਗ੍ਰੇਸ਼ਨ ਹੋ ਗਈ ਸਾਡੀ ਤੇ ਆਪਾਂ ਇੱਥੋਂ ਕਈ ਤੇ ਚੀਜ਼ਾਂ ਲੈ ਸਕਦੇ ਹਾਂ ਜਿੱਦਾਂ। ਲਓ ਜੀ, ਆਪਾਂ ਐਂਟਰ ਕਰ ਗਏ ਅੰਦਰ। ਤੇ ਮਾਲ ਹੀ ਆ, ਲਾ ਲਓ ਮਾਲ ਹੀ ਸਾਰਾ ਕੁਛ ਹੈ ਮਾਲ ਆ, ਕਰ ਸਕਦੇ ਹਾਂ। ਤੇ ਬਾਕੀ ਇੱਦਾਂ ਚਲੋ ਹੌਲੀ ਹੌਲੀ ਆਪਾਂ ਅੱਗੇ ਚੱਲਾਂਗੇ, ਗਾਂਹ ਗਾਂਹ ਨਿਕਲਦੇ ਜਾਣਾ। ਪਰ ਸਾਡੇ ਕੋਲ ਦੋ ਘੰਟੇ ਆ ਜੇ ਆਪਾਂ ਸਾਡੀ ਫਲਾਈਟ ਨੂੰ, ਦੋ ਘੰਟਿਆਂ ਦੇ ਵਿੱਚ ਫਿਰ ਆਪਾਂ ਕਈ ਕੁਛ ਆਪਾਂ ਕਰ ਸਕਦੇ ਹਾਂ। ਲਓ ਜੀ, ਆਪਾਂ ਹੁਣ ਜਹਾਜ਼ ਸਾਹਮਣੇ ਆ, ਜਹਾਜ਼ ਦੇ ਵਿੱਚ ਬਹਿਣਾ ਤੇ ਆਪਾਂ ਤੇ ਮੈਂ ਚਲੋ ਪਹਿਲਾਂ ਉਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਜਹਾਜ਼ ਦਾ। ਉਹ ਉੱਡਦਾ ਪਿਆ, ਉੱਡ ਗਿਆ ਜਹਾਜ਼। ਤੇ ਵਾਹਿਗੁਰੂ ਯਾਤਰਾ ਸਫਲ ਕਰੇ, ਮਹਾਰਾਜ ਕਿਰਪਾ ਕਰੇ। ਤੇ ਬਾਕੀ ਆਪਾਂ ਇੱਦਾਂ ਤੁਹਾਡੇ ਨਾਲ ਸਾਂਝ ਪਾਉਂਦੇ ਰਵਾਂਗੇ। ਠੀਕ ਹੈ ਜੀ, ਵਾਹਿਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰਾਂ ਕਰੇ। ਲਓ ਜੀ, ਦੇਖੋ ਕਿਆ ਨਜ਼ਾਰਾ ਵਾ, ਬਹੁਤ ਵਧੀਆ। ਲਓ ਜੀ, ਆਪਾਂ ਵੇਟਿੰਗ 'ਚ ਬੈਠੇ ਹਾਂ, ਵੇਟਿੰਗ ਹਾਲ 'ਚ। ਵਧੀਆ ਚੀਜ਼ ਵੇਟਿੰਗ ਹਾਲ ਬਹੁਤ ਸੋਹਣਾ। ਤੇ ਅਜੇ ਸਾਢੇ ਸੱਤ ਹੋਏ ਆ ਤੇ ਹੌਲੀ ਹੌਲੀ ਫਿਰ ਅੱਠ ਵਜੇ ਅੱਗੇ ਜਾਵਾਂਗੇ। ਤੇ ਤੇ ਫਿਰ ਪਹੁੰਚ ਕੇ ਫਿਰ ਉੱਥੇ ਤੇ ਸਾਢੇ ਨੌ ਵਜੇ ਅੰਦਰ ਉਹਨਾਂ ਬੋਰਡਿੰਗ ਕਰਨੀ ਹੈ। ਤੇ ਸਾਢੇ ਨੌ ਵਜੇ ਬੋਰਡਿੰਗ ਕਰਕੇ ਫਿਰ ਉਹਨਾਂ ਦੀ ਸੀਟਾਂ 'ਤੇ ਬਿਠਾਉਣਗੇ। ਫਿਰ ਇਮੀਗ੍ਰੇਸ਼ਨ ਹੋ ਗਈ ਆ, ਮਹਾਰਾਜ ਦੀ ਕਿਰਪਾ ਹੋ ਗਈ। ਬਾਕੀ ਹੌਲੀ ਹੌਲੀ ਤੁਰੇ ਚੱਲਦੇ ਹਾਂ। ਆਹ ਕੀ ਚੀਜ਼ ਹੈ? T T T W C ਹੈ ਹੀ ਬੜੇ ਤਰ੍ਹਾਂ ਦੀ,
ਉਹ ਉੱਪਰ ਪੀਣ
ਹੈ ਹੀ ਬੜੇ ਤਰ੍ਹਾਂ ਦੀ। ਆਹੋ, ਉੱਪਰ ਮੇਰੀ ਘੜੀ ਇੱਦਾਂ ਇਹੋ ਹੀ ਨਾ, ਇਹੋ ਆ ਰੈਡੋ ਹਾਂ
ਰਾਡੋ।
ਰਾਡੋ ਰੈਡੋ ਕਿ ਰਾਡੋ?
ਰਾਡੋ।
ਆਹੋ ਆਹੋ ਹਾਂ।
ਸਵਿਟਜ਼ਰਲੈਂਡ।
ਲਿਆ ਖਾਣ ਵਾਸਤੇ ਕੁਛ। ਦੇਖੋ ਆਰਡਰ ਆਉਣ ਵਾਲਾ ਉੱਥੇ, ਅਠਾਹਠ ਨੰਬਰ ਹੋ ਗਿਆ। ਮੈਂ ਚੱਲਿਆ ਲੈਣ।
ਹੂੰ।
ਹਾਂਜੀ,
ਆਰਡਰ ਹੋ ਗਿਆ।
ਹਾਂ, ਖਾਣਾ ਬ੍ਰੇਕਫਾਸਟ ਆ ਗਿਆ ਤੇ ਨਾਲ ਮਨਚੂਰੀਅਨ ਤੇ ਨਾਲ ਹੈਗਾ ਵਾ ਅਹ ਚੌਲ, ਰਾਈਸ। ਮੈਂ ਚਲੋ ਹਲਕਾ ਫੁਲਕਾ ਜਿਹਾ ਖਾ ਲੈਂਦੇ ਹਾਂ, ਫੇਰ ਮਤਲਬ ਕਿ ਆਪਣੇ ਫੇਰ ਟਾਈਮ ਨਿਕਲ ਜਾਣਾ, ਫੇਰ ਮਤਲਬ ਕਿ ਹੌਲੀ ਹੌਲੀ ਨਿਕਲ ਜਾਣਾ, ਫਿਰ ਸ਼ਾਇਦ ਉੱਥੇ ਵੀ ਜਹਾਜ਼ 'ਚ ਵੀ ਮਿਲ ਜਾਣਾ ਕੁਛ ਨਾ ਕੁਛ। ਆਪਾਂ ਚਲੋ ਬਾਕੀ ਸ਼ਾਮ ਨੂੰ ਪਹੁੰਚੇ।
ਵਧੀਆ ਵਧੀਆ ਚੀਜ਼।
ਵਧੀਆ ਵਧੀਆ
ਹੂੰ।
ਚੀਜ਼ ਕਹਿੰਦੇ ਵਧੀਆ। हाँ जी गाइस, खाना पीना हो गया अभी तो अभी हम आ, आगे बढ़ेंगे फ्लाइट की तरफ।
ਹਿੰਦੀ ਕਿ
हाँ ਸਰੋ ਜੋਸ਼ੀ ਵਾਂਗੂ। ਹੁਣ ਫੇਰ ਅੱਗੇ ਜਾਵਾਂਗੇ ਤੇ ਖਾਣਾ ਖਾਧਾ ਪੀਤਾ ਹੋ ਗਿਆ ਆਪਣਾ ਕੰਮ। ਤੇ ਦੇਖੋ ਇਹਦੇ ਨਾਲ ਹੀ ਬਹੁਤ ਵਧੀਆ ਚੀਜ਼ ਸੀ ਹੈ ਨਾ, ਜਿੱਦਾਂ ਮਤਲਬ ਕਿ ਵਿੱਚ ਮਨਚੂਰੀਅਨ ਸੀ, ਨਾਲ ਹੀ ਫਿਰ ਮਤਲਬ ਕਿ ਹੈਗਾ ਸੀ ਚੌਲ ਸੀ, ਤੇ ਚੌਲਾਂ ਦੇ ਨਾਲ ਹੀ ਫਿਰ ਮਨਚੂਰੀਅਨ, ਤੇ ਫਿਰ ਬਹੁਤ ਵਧੀਆ ਚੀਜ਼ ਸੀ। ਜਿੱਦਾਂ ਜਿੱਦਾਂ ਆਪਾਂ ਨੂੰ ਸਲਾਦ ਵਾਂਗ ਸਲਾਦ ਵਾਂਗੂ ਲੱਗਾ ਜਿੱਦਾਂ ਆਪਾਂ, ਹਾਂ ਗ੍ਰੀਨ ਵੈਜੀਟੇਬਲ, ਤੇ ਚੀਜ਼ ਬਹੁਤ ਵਧੀਆ ਸੀ।
ਗ੍ਰੀਨ ਵੈਜੀਟੇਬਲ, ਗ੍ਰੀਨ ਵੈਜੀਟੇਬਲ ਵਿੱਚ
ਬਾਕੀ ਠੀਕ ਹੈ ਜੀ, ਆਪਾਂ ਮਿਲਦੇ ਰਵਾਂਗੇ। ਏਅਰਪੋਰਟ ਆਪਣੇ ਇੰਡੀਆ ਦਾ ਏਅਰਪੋਰਟ। ਆਪਾਂ ਇਹਨੂੰ ਜਾਣਾ ਇੱਧਰ ਨੂੰ, ਇੱਥੇ ਖਿੱਚੋ ਫੋਟੋ ਮਾੜੀ, ਇੱਕ ਪਿਕ ਲਿਓ। ਤੇ ਆਪਾਂ ਆਪਣੇ ਮੰਜ਼ਿਲ ਵੱਲ ਵੱਧਦੇ ਵੱਧਦੇ ਹੋਏ ਵੀ ਵੀ ਤੁਰੀ ਜਾ ਰਹੀ ਹੈ। ਠੀਕ ਹਾਂਜੀ, ਜਾ ਰਹੇ ਆਪਾਂ। ਹਾਂ, ਉੱਨੀ ਨੰਬਰ ਗੇਟ ਤੇ ਜਾਣਾ ਨਾ।
ਪਲੇਨ ਖੜੇ ਆ।
ਹਾਂ ਹਾਂ ਇੱਧਰ ਦੀ, ਹਾਂ ਇੱਧਰ ਦੀ ਕਰਨਗੇ ਨਾ, ਹਨਾ ਇੱਧਰ ਦੀ ਕਰਨਗੇ।
ਹਾਂ ਹਾਂ, ਉੱਥੋਂ ਹੀ ਆਣਾ, ਉੱਥੋਂ ਹੀ ਆਣਾ।
ਹੂੰ ਹਾਂ ਹੂੰ ਉਹ ਉੱਥੇ ਘੁੰਮ ਕੇ ਆਏ ਆਪਾਂ ਨਾ, ਹਨਾ। ਠੀਕ ਹੈ ਨਾ, ਲੱਭੇ ਆਪਾਂ ਜਹਾਜ਼ ਦੇ ਵਿੱਚ ਬਹਿਣ ਲਈ।
इंतजार करने के लिए आपका धन्यवाद।
ਬੋਰਡਿੰਗ ਹੋ ਗਈ ਆਪਣੀ, ਹੁਣ ਆਪਾਂ ਚੱਲ ਪਏ ਆਪਣੇ
अन्य सभी यात्रियों को से अब विमान में बोर्ड करने के लिए अनुरोध किया जाता है।
ਜਹਾਜ਼ ਦੇ ਵਿੱਚ ਬਹਿਣ ਵਾਸਤੇ ਜਾ ਰਹੇ ਹਾਂ।
कृपया निरीक्षण के लिए अपना बोर्डिंग कार्ड और खुले पासपोर्ट को तैयार रखें।
ਤੇ ਪਿੱਛੇ ਆ ਰਹੇ ਨੇ, ਉਹ ਉੱਥੇ ਜਾਣਾ ਆਪਾਂ। ਜੀ ਦੇਖੋ ਜਾ ਰਹੇ ਹਾਂ ਆਪਾਂ ਜਹਾਜ਼ 'ਚ ਬਹਿਣ ਦੇ। ਬਹਿ ਗਏ ਜਹਾਜ਼ ਦੇ ਵਿੱਚ ਆਪਾਂ। ਕੜਾਕ ਬੜਾ ਪਰ ਬਾਹਰ।
ਬਸ ਬਹਿ ਗਏ ਆ। ਵਾਹਿਗੁਰੂ ਕਿਰਪਾ ਕਰੇ ਹੁਣ ਬਾਦਸ਼ਾਹ, ਕਰੇ ਬਾਦਸ਼ਾਹ। ਲਓ ਜੀ, ਬਾਹਰ ਦਾ ਦ੍ਰਿਸ਼ ਲੱਗਾ ਜਹਾਜ਼ ਪੈਸੇਂਜਰ ਆ ਰਹੇ ਨੇ, ਪੈਸੇਂਜਰ ਉੱਪਰ। ਸਾਡੀ ਸੀਟ ਉੱਨੀ ਨੰਬਰ।
आपातकालीन लैंडिंग और निकासी की स्थिति में आपातकालीन बत्तियां आपको आपके निकटतम निकास की दिशा दिखाएंगी। कैबिन में हवा का दबाव कम होने पर ऊपर बने पैनल से ऑक्सीजन मास्क अपने आप नीचे आ जाएंगे। ऑक्सीजन मास्क को अपनी ओर खींचें और नाक और मुंह पर लगाएं और सामान्य रूप से सांस लेते रहें।
ਲਓ ਜੀ, ਆ ਗਿਆ ਆਪਣੇ ਕੋਲ ਰੋਟੀ ਪਾਣੀ, ਨਾਸ਼ਤਾ ਇਸ ਵੇਲੇ ਦਾ ਬਾਰਾਂ ਵਜੇ ਦਾ ਨਾਸ਼ਤਾ ਤੇ ਨਾਸ਼ਤਾ ਕਰਨ ਲੱਗੇ ਆ ਜੀ।
अपना मास्क लगाएं।
ਆਪਾਂ ਪਹੁੰਚ ਗਏ ਸਿੰਗਾਪੁਰ ਜੀ, ਚਾਂਗੀ ਏਅਰਪੋਰਟ ਤੇ ਤੇ ਹੁਣ ਜਾ ਰਹੇ ਆ, ਨਿਕਲਣ ਲਈ ਬਾਹਰ ਏਅਰਪੋਰਟ ਤੋਂ ਤੇ ਦੇਖਦੇ ਕਿਵੇਂ ਪਹੁੰਚਣਾ ਅੱਗੇ ਤੇ ਫਿਰ ਬਾਕੀ ਆਪਾਂ ਗੱਲ ਕਰਦੇ ਰਵਾਂਗੇ। ਹੈ ਚਾਂਗੀ ਏਅਰਪੋਰਟ। ਹਾਂ, ਆ ਗਏ ਜੀ ਇੱਥੇ ਚਾਂਗੀ ਏਅਰਪੋਰਟ, ਬਹੁਤ ਸੋਹਣਾ ਯਾਤਰੀ ਭਾਈ। ਰਾਜਵਾਲਾ ਇੱਧਰ ਨੂੰ ਇੱਧਰ ਨੂੰ ਜਾਣਾ ਏਅਰਪੋਰਟ ਦੇਖੋ। ਤੇ ਬਸ ਨਿਕਲਣ ਲੱਗੇ ਟੈਕਸੀ ਤੋਂ, ਟੈਕਸੀ ਬਹਿਣ ਲੱਗੇ ਆ। ਤੇ ਬਾਕੀ ਇਹ ਹੈ ਕਿ ਇਮੀਗ੍ਰੇਸ਼ਨ ਨੇ ਬਹੁਤ ਕੁਝ ਪੁੱਛਿਆ ਬਾਈ, ਬੜਾ ਪਤਾ ਨਹੀਂ ਕੀ ਗੱਲ ਮੇਰੇ ਸਕੈਨ ਨਹੀਂ ਹੋਇਆ, ਤੇ ਬਹੁਤ ਕੁਝ ਪੁੱਛਿਆ ਇਮੀਗ੍ਰੇਸ਼ਨ ਨੇ। ਬਾਕੀ ਕੀ ਕਰਨਾ ਹੈ, ਆਊਗਾ ਜੇ ਪਤਾ ਨਹੀਂ ਕੀ ਕੁਛ, ਬਹੁਤ ਗੱਲਾਂ। ਬਾਕੀ ਨਿਕਲ ਆਏ ਆ, ਚਲੋ ਬਾਕੀ ਵਾਹਿਗੁਰੂ ਕਿਰਪਾ ਕਰੇ। ਠੀਕ ਹੈ, ਓਕੇ ਜੀ। ਲਓ ਜੀ, ਆਪਣੇ ਸਿੰਗਾਪੁਰ ਦੇਖੋ, ਸਿੰਗਾਪੁਰ ਆ ਗਏ ਆਪਾਂ।
ਆ ਗਏ ਤੇ ਬਾਹਰ ਆ ਗਏ ਆਪਾਂ, ਟੈਕਸੀ ਤੇ ਜਾ ਰਹੇ ਹਾਂ। ਆਪਾਂ ਪਹੁੰਚ ਗਏ ਰੂਮ ਦੇ ਵਿੱਚ ਤੇ ਦੇਖੋ ਐਲ ਸੀ ਡੀ ਲੱਗੀ ਹੋਈ ਹੈ ਤੇ ਰੂਮ ਵੀ ਇਹੋ ਹੀ, ਤੇ ਸਕਰੀਨ ਲਾਈ ਹੋਈ ਹੈ। ਤੇ ਬਾਕੀ ਤੁਹਾਨੂੰ ਵਲੌਗ ਲੱਗਾ ਚੰਗਾ ਲੱਗਾ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਬਾਕੀ ਵਾਹਿਗੁਰੂ ਕਿਰਪਾ ਕਰੇ, ਸਾਡੀ ਜਰਨੀ ਪਹੁੰਚ ਤੇ ਵਧੀਆ ਗਏ ਆ। ਬਾਕੀ ਹੁਣ ਵੇਖੋ ਅੱਗੇ ਅੱਗੇ ਫਿਰ ਅਸੀਂ ਜਾਣਾ ਵਾ ਹੋਰ ਸਿਟੀ ਨੂੰ, ਹੋਰ ਕੰਟਰੀ ਨੂੰ, ਤੇ ਬਾਕੀ ਉਹਦਾ ਵਲੋਗ ਵੱਖਰਾ ਪਾਵਾਂਗੇ। ਤੇ ਵਾਹਿਗੁਰੂ ਕਿਰਪਾ ਕਰੇ ਪਾਤਸ਼ਾਹ, ਤੇ ਸਾਰੇ ਤੰਦਰੁਸਤ ਰਹੋ, ਠੀਕ ਠਾਕ ਰਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਜੀ।